ਆਮ ਆਦਮੀ ਪਾਰਟੀ ਨੂੰ, ਝਾੜੂ ਨੂੰ ਵੋਟ ਪਾਵਾਂਗੇ ਜੀ। ਸਾਡਾ ਜਿਹੜਾ ਐਮਐਲਏ ਇੱਥੋਂ ਜਿਹਨੂੰ ਸੀਟ ਮਿਲੀ ਆ, ਵਧੀਆ ਐਮਐਲਏ, ਪਹਿਲਾਂ ਵੀ ਤਿੰਨ ਵਾਰ ਦਾ ਐਮਐਲਏ ਰਹਿ ਚੁੱਕੇ ਆ। ਬਹੁਤ ਧੜੱਲੇਦਾਰ ਬੰਦਾ ਵਾ, ਹਰ ਇੱਕ ਦੇ ਦੁੱਖ ਸੁੱਖ ਦੇ ਹਰ ਇੱਕ ਦੇ ਕੰਮ ਆਉਂਦਾ ਵਾ।
ਖੇਤੀ ਦੇ ਵਿੱਚ ਆਮ ਆਦਮੀ ਪਾਰਟੀ ਦਾ ਕੀ ਰੋਲ ਹੈ?
ਕੋਈ ਬਿਜਲੀ ਦੀ ਕਮੀ ਨਹੀਂ ਆ ਕਿਸੇ ਤਰ੍ਹਾਂ ਦੀ, ਕਿਸੇ ਮੰਡੀਆਂ 'ਚ ਕਿਸੇ ਕਿਸਾਨ ਨੂੰ ਨਹੀਂ ਰੋਲਣਾ ਪੈਣ ਡਿਆ। ਮਤਲਬ ਕਿਸਾਨ ਸਵੇਰੇ ਜਾਂਦੇ ਝੋਨਾ ਲੈ ਕੇ, ਸ਼ਾਮ ਨੂੰ ਆਪਣੇ ਘਰ ਨੂੰ ਆ ਜਾਂਦੇ ਵੇਚ ਕੇ, ਪੈਸੇ ਉਹਨਾਂ ਦੇ ਖਾਤਿਆਂ 'ਚ ਆਈ ਜਾਂਦੇ ਆ 24 ਘੰਟਿਆਂ 'ਚ।
ਭਗਵੰਤ ਮਾਨ ਦੀ ਜਿਹੜੀ ਸੋਚ ਹੈ ਜਾਂ ਉਹਨਾਂ ਦਾ ਵਿਕਾਸ ਕਰਨ ਦਾ ਤਰੀਕਾ ਹੈ, ਉਹ ਤੁਹਾਨੂੰ ਕਿਵੇਂ ਦਾ ਲੱਗਦਾ?
ਆਮ ਘਰਾਂ 'ਚ ਉੱਠ ਕੇ ਤੇ ਇੱਕ ਮਾਸਟਰ ਦਾ ਮੁੰਡਾ ਉੱਠ ਕੇ ਇੱਕ ਮੁੱਖ ਮੰਤਰੀ ਬਣ ਗਿਆ। ਇਹ ਦੂਜੀਆਂ ਪਾਰਟੀ ਨੂੰ ਇਹੀ ਚੁੱਭਦਾ ਵੀ ਇਹ ਮੁੱਖ ਮੰਤਰੀ ਕਿਉਂ ਬਣ ਗਿਆ। ਤਰਨਤਾਰਨ ਨੂੰ ਝਾੜੂ ਨੂੰ ਜਿਤਾਵਾਂਗੇ ਜੀ ਅਸੀਂ ਆਪਣੇ ਪਿੰਡੋਂ ਵੀ ਫੁੱਲ ਤੇ ਜਿੱਥੇ ਜਿੱਥੇ ਸਾਡੇ ਕੋਲ ਸੱਜਣ ਬੇਲੀ ਆ, ਸਾਰਿਆਂ ਨੂੰ ਕਹਿ ਕੇ ਵੋਟਾਂ ਅਸੀਂ ਝਾੜੂ ਨੂੰ ਪਵਾਵਾਂਗੇ।
ਰਿਸ਼ਤੇਦਾਰਾਂ ਦੀਆਂ ਵੀ ਵੋਟਾਂ ਪਾ ਰਹੇ ਹੋ?
ਰਿਸ਼ਤੇਦਾਰਾਂ ਦੀਆਂ ਵੀ, ਜਿੱਥੇ ਸੱਜਣ ਬੇਲੀ, ਜਿੱਥੇ ਕੋਈ ਸਾਡਾ ਚੱਲਦਾ ਵਾ, ਸਾਰੇ ਕਰਾ ਕੇ ਅਸੀਂ ਐਮਐਲਏ ਸੰਧੂ ਸਾਹਿਬ ਨੂੰ ਬਣਾਵਾਂਗੇ।
2027 ਦੇ ਵਿੱਚ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਮਾਹੌਲ ਵੀ ਝਾੜੂ ਦੀ ਪਾਰਟੀ ਜਿਹੜੀ ਆ ਕਿੱਥੇ ਖੜੀ ਆ?
ਆਉਣ ਵਾਲੀ ਸਰਕਾਰ ਵੀ ਝਾੜੂ ਦੀ ਬਣੇ, ਨਾ ਕਿ ਇਹ ਕਿਸਾਨ ਦਾ ਮੰਡੀ 'ਚ ਝੋਨਾ ਰੋਲਿਆ, ਪੈਸੇ ਉਹਨਾਂ ਦੇ 24 ਘੰਟੇ ਖਾਤੇ 'ਚ ਪੈਸੇ ਆਈ ਜਾਂਦੇ ਆ। ਇਮਾਨਦਾਰ ਮੁੱਖ ਮੰਤਰੀ ਆ, ਬਾਕੀ ਭ੍ਰਿਸ਼ਟਾਚਾਰ ਦੇ ਬਹੁਤ ਬਰਖਲਾਫ ਆ, ਭ੍ਰਿਸ਼ਟਾਚਾਰ ਪੂਰਾ ਖਤਮ ਕਰਨ ਡਿਆ।
ਤਰਨਤਾਰਨ ਜਿਹੜਾ ਫੁੱਲ ਮਘਿਆ ਹੋਇਆ ਮਾਹੌਲ ਤੇ ਇਸ ਮਾਹੌਲ ਦੇ ਵਿੱਚ ਸਾਨੂੰ ਬਾਪੂ ਜੀ ਮਿਲੇ ਨੇ। ਪਿੰਡ ਦੇ ਵਿੱਚ ਅਸੀਂ ਜਾ ਰਹੇ ਸੀ ਤੇ ਉੱਥੇ ਸਾਨੂੰ ਬਾਪੂ ਜੀ ਮਿਲੇ ਨੇ ਤੇ ਇਹਨਾਂ ਨੂੰ ਪੁੱਛਦੇ ਆ ਕਿਸ ਨੂੰ ਵੋਟ ਪਾ ਰਹੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਅਸੀਂ ਤੇ ਆਮ ਆਦਮੀ ਪਾਰਟੀ ਨੂੰ, ਝਾੜੂ ਨੂੰ ਵੋਟ ਪਾਵਾਂਗੇ ਜੀ। ਸਾਡਾ ਜਿਹੜਾ ਐਮਐਲਏ ਇੱਥੋਂ ਜਿਹਨੂੰ ਸੀਟ ਮਿਲੀ ਆ, ਵਧੀਆ ਐਮਐਲਏ, ਪਹਿਲਾਂ ਵੀ ਤਿੰਨ ਵਾਰ ਦਾ ਐਮਐਲਏ ਰਹਿ ਚੁੱਕੇ ਆ। ਬਹੁਤ ਧੜੱਲੇਦਾਰ ਬੰਦਾ ਵਾ, ਹਰ ਇੱਕ ਦੇ ਦੁੱਖ ਸੁੱਖ ਦੇ ਹਰ ਇੱਕ ਦੇ ਕੰਮ ਆਉਂਦਾ ਵਾ। ਬਾਕੀ ਆਮ ਆਦਮੀ ਪਾਰਟੀ ਨੇ ਜਿੰਨੇ ਵਿਕਾਸ ਦੇ ਕੰਮ ਕੀਤੇ ਆ, ਬਿਜਲੀ ਦੇ ਵਿੱਚ ਵੀ ਬਿਜਲੀ ਦਿਨੇ ਆਉਂਦੀ ਰਹੀ ਹੈ, ਕੋਈ ਕਿਸੇ ਕਿਸਾਨ ਨੂੰ ਪਰੇਸ਼ਾਨੀ ਆਈ ਨਾ, ਕਿਸੇ ਕਿਸਾਨ ਦਾ ਮੰਡੀ 'ਚ ਝੋਨਾ ਰੋਲਿਆ, ਪੈਸੇ ਉਹਨਾਂ ਦੇ 24 ਘੰਟੇ ਖਾਤੇ 'ਚ ਪੈਸੇ ਆਈ ਜਾਂਦੇ ਆ। ਫਿਰ ਜਨਾਨੀਆਂ ਨੂੰ ਵੀ ਸਾਰੇ ਸਹੂਲਤਾਂ ਮਿਲੀਆਂ ਸਫ਼ਰ ਕਰਨ ਦੀਆਂ। ਬਾਕੀ ਹੋਰ ਵਿਕਾਸ ਬਹੁਤ ਹੋਇਆ, ਜਿੰਨਾ ਵਿਕਾਸ ਹੋਇਆ ਵਾ, ਵਿਕਾਸ ਵੱਲੋਂ ਕੋਈ ਕਸਰ ਨਹੀਂ ਝਾੜੂ ਵੱਲੋਂ ਪਾਰਟੀ ਨੂੰ ਕੋਈ ਛੱਡੀ। ਬਾਕੀ ਇਮਾਨਦਾਰ ਮੁੱਖ ਮੰਤਰੀ ਆ, ਬਾਕੀ ਭ੍ਰਿਸ਼ਟਾਚਾਰ ਦੇ ਬਹੁਤ ਬਰਖਲਾਫ ਆ, ਭ੍ਰਿਸ਼ਟਾਚਾਰ ਪੂਰਾ ਖਤਮ ਕਰਨ ਡਿਆ। ਹੋਰ ਵੀ ਬੜੇ ਜਿੰਨੇ ਵੀ ਵਿਕਾਸ ਹੋ ਰਹੇ ਆ, ਬਾਕੀ ਸਕੂਲ ਖੋਲ੍ਹੇ, ਐਮਐਲਏ ਸਕੂਲ ਖੋਲ੍ਹੇ ਆ, ਹਸਪੀਟਲ ਖੋਲ੍ਹੇ ਆ, ਆਮ ਆਦਮੀ ਕਲੀਨਿਕ, ਉਹਨਾਂ ਦੀ ਜਨਤਾ ਨੂੰ ਬਹੁਤ ਸਹੂਲਤ ਮਿਲ ਰਹੀ ਆ। ਆਮ ਆਦਮੀ ਜਿਹੜਾ ਬੰਦਾ ਵਿਚਾਰਾ ਕੋਈ ਨਹੀਂ ਪੈਸੇ ਖਰਚ ਸਕਦਾ, ਉਹ ਵੀ ਪੈਸੇ ਖਰਚ ਕੇ ਤੋਂ ਬਗੈਰ ਦਵਾਈ ਫ੍ਰੀ ਮਿਲਣ ਡਿਆ ਰਿਹਾ।
ਜਿਹੜਾ ਖੇਤੀ ਆ, ਖੇਤੀ ਦੇ ਵਿੱਚ ਆਮ ਆਦਮੀ ਪਾਰਟੀ ਦਾ ਕੀ ਰੋਲ ਹੈ?
ਖੇਤੀ ਵਾਸਤੇ ਤਾਂ ਬਹੁਤ ਵਧੀਆ ਸਰਕਾਰ ਹੈ। ਵੇਖੋ ਜੀ, ਤੁਹਾਨੂੰ ਦੱਸਿਆ ਵੀ ਕੋਈ ਬਿਜਲੀ ਦੀ ਕਮੀ ਨਹੀਂ ਹੈ ਕਿਸੇ ਤਰ੍ਹਾਂ ਦੀ, ਕਿਸੇ ਮੰਡੀਆਂ 'ਚ ਕਿਸੇ ਕਿਸਾਨ ਨੂੰ ਨਹੀਂ ਰੋਲਣਾ ਪੈਣ ਡਿਆ। ਮਤਲਬ ਕਿਸਾਨ ਸਵੇਰੇ ਜਾਂਦੇ ਝੋਨਾ ਲੈ ਕੇ, ਸ਼ਾਮ ਨੂੰ ਆਪਣੇ ਘਰ ਨੂੰ ਆ ਜਾਂਦੇ ਵੇਚ ਕੇ, ਪੈਸੇ ਉਹਨਾਂ ਦੇ ਖਾਤਿਆਂ 'ਚ ਆਈ ਜਾਂਦੇ ਆ 24 ਘੰਟਿਆਂ 'ਚ।
ਜਿਹੜੀ ਆਮ ਆਦਮੀ ਪਾਰਟੀ ਹੈ ਜੀ, ਜਿਵੇਂ ਉਹ ਤੋਂ ਬਿਨਾਂ, ਜਿਵੇਂ ਤੁਸੀਂ ਕਹਿੰਦੇ ਹੋ ਵੀ ਮੈਨੂੰ ਹਰਮੀਤ ਸੰਧੂ ਪਸੰਦ ਹੈ ਜਾਂ ਆਮ ਆਦਮੀ ਭਗਵੰਤ ਮਾਨ ਪਸੰਦ ਹੈ, ਜਿਹੜੇ ਅਸੀਂ ਉਹ ਵੀ ਪੁੱਛ ਰਹੇ ਹਾਂ ਕਿ ਇੱਥੇ ਇੱਕ ਬੀਬੀ ਰੰਧਾਵਾ ਜਿਹੜੇ ਧਰਮੀ ਫੌਜੀ ਦੀ ਪਤਨੀ ਹੈ, ਉਹ ਖੜੇ ਨੇ ਜਾਂ ਇੱਕ ਮਨਦੀਪ ਖੜਾ ਹੈ ਮੁੰਡਾ, ਉਹ ਵੀ ਚਲੋ ਕਹਿੰਦੇ ਨੇ ਵੀ ਪੰਥਕ ਹੈ, ਉਹਨਾਂ ਨੂੰ ਨਹੀਂ ਸੋਚਿਆ ਵੀ ਵੋਟ ਪਾਉਣੀ ਹੈ?
ਨਹੀਂ ਜੀ, ਅਸੀਂ ਤੇ ਵਿਕਾਸ ਦੇ ਸਿਰ ਤੇ ਵੋਟ ਪਾਉਣੀ, ਜਿਹੜਾ ਵਿਕਾਸ ਕਰੂਗਾ।
ਅੱਛਾ ਜੀ।
ਹਾਂਜੀ, ਅਸੀਂ ਤੇ ਵਿਕਾਸ ਵੇਖੋ, ਹੁਣ ਪਹਿਲਾਂ ਵੀ ਬੰਦਾ ਐਮਐਲਏ ਰਹਿ ਚੁੱਕਾ ਹੈ, ਇਹਦੇ ਹੁੰਦੇ ਜਿਹੜਾ ਵਿਕਾਸ ਹੋਇਆ ਵਾ, ਇਹਨਾਂ ਤੋਂ ਬਾਅਦ ਕਦੀ ਕੋਈ ਵਿਕਾਸ ਨਹੀਂ, ਭਾਵੇਂ ਕਾਂਗਰਸ ਆਈ ਹੈ ਤੇ ਭਾਵੇਂ ਹੋਰ ਜਿਹੜੀ ਮਰਜ਼ੀ 5 ਸਾਲ, ਪਰ ਜਿੰਨਾ ਜਦੋਂ ਇਹਨਾਂ ਵਿਕਾਸ ਕੀਤਾ ਨਾ, ਹੁਣ ਵੀ ਜਿੱਦਣ ਦੇ ਇਹਨਾਂ ਇੰਚਾਰਜ, ਹਲਕਾ ਇੰਚਾਰਜ ਲੱਗੇ ਆ, ਉਦੋਂ ਦਾ ਵਿਕਾਸ ਫੁੱਲ ਲੀਹਾਂ ਤੇ ਚੱਲ ਰਿਹਾ।
ਜਿਹੜੇ ਭਗਵੰਤ ਮਾਨ ਦੀ ਜਿਹੜੀ ਸੋਚ ਹੈ ਜਾਂ ਉਹਨਾਂ ਦਾ ਵਿਕਾਸ ਕਰਨ ਦਾ ਤਰੀਕਾ ਹੈ, ਉਹ ਤੁਹਾਨੂੰ ਕਿਵੇਂ ਦਾ ਲੱਗਦਾ?
ਨਹੀਂ, ਉਹ ਤੇ ਇੱਕ ਬਹੁਤ ਵਧੀਆ, ਇੱਕ ਆਮ ਘਰਾਂ 'ਚ ਉੱਠ ਕੇ ਤੇ ਇੱਕ ਮਾਸਟਰ ਦਾ ਮੁੰਡਾ ਉੱਠ ਕੇ ਇੱਕ ਮੁੱਖ ਮੰਤਰੀ ਬਣ ਗਿਆ। ਇਹ ਦੂਜੀਆਂ ਪਾਰਟੀ ਨੂੰ ਇਹੀ ਚੁੱਭਦਾ ਵੀ ਇਹ ਮੁੱਖ ਮੰਤਰੀ ਕਿਉਂ ਬਣ ਗਿਆ।
ਵਿੱਚ ਬਹੁਤ ਜਿਵੇਂ ਆਪਾਂ ਕਹਿੰਦੇ ਆ ਵੀ ਦੂਸ਼ਣ ਬਹੁਤ ਲਾਉਂਦੇ ਨੇ ਜਿਹੜੇ ਆਮ ਦੂਸਰੇ ਪਾਰਟੀਆਂ ਦੇ ਬੰਦੇ ਨੇ, ਉਹ ਆਏ ਦਿਨ ਕੁਛ ਨਾ ਕੁਛ ਨਵਾਂ ਕਹਿੰਦੇ ਨੇ ਵੀ ਕਦੇ ਵੀਡੀਓ ਆ ਗਈ, ਉਹਦੇ ਬਾਰੇ ਕੀ ਕਹੋਗੇ?
ਵੇਖੋ, ਦੂਸ਼ਣ ਤੇ ਜਿਹੜਾ ਸੱਚਾ ਬੰਦਾ ਉੱਤੇ ਲੱਗਦੇ ਹੀ ਲੱਗਦੇ ਆ ਜੀ। ਜਿਹੜੇ ਝੂਠੀਆਂ ਪਾਰਟੀਆਂ, ਉਹਨਾਂ ਸੱਚੇ ਬੰਦੇ ਦੇ ਇਲਜ਼ਾਮ ਲਾਏ ਜਾਣਾ ਕੋਈ ਨਾ ਕੋਈ, ਕਿਉਂਕਿ ਉਹਨਾਂ ਨੂੰ ਹਜਮ ਨਹੀਂ ਹੁੰਦਾ ਵੀ ਇਹ ਵਿਕਾਸ ਕਰ ਰਿਹਾ, ਇਹ ਲੋਕਾਂ ਦਾ ਜਨਤਾ ਦੇ ਸੁੱਖ ਦੁੱਖ ਭਾਈਵਾਲ ਆ, ਤਾਂ ਕਰਕੇ ਦੋਸ਼ ਲੱਗਦੇ ਉੱਤੇ। ਇੱਕ ਇਮਾਨਦਾਰ ਹੈ, ਇੱਕ ਭ੍ਰਿਸ਼ਟਾਚਾਰ ਦੇ ਬਹੁਤ ਬਰਖਲਾਫ ਹੈ।
ਤੁਸੀਂ ਹੁਣ ਤਰਨਤਾਰਨ ਦੇ ਵਿੱਚ ਮਤਲਬ ਝਾੜੂ ਨੂੰ ਜਿਤਾ ਰਹੇ ਹੋ?
ਅਸੀਂ ਤਰਨਤਾਰਨ ਨੂੰ ਝਾੜੂ ਨੂੰ ਜਿਤਾਵਾਂਗੇ ਜੀ। ਅਸੀਂ ਆਪਣੇ ਪਿੰਡੋਂ ਵੀ ਫੁੱਲ ਤੇ ਜਿੱਥੇ ਜਿੱਥੇ ਸਾਡੇ ਕੋਲ ਸੱਜਣ ਬੇਲੀ ਆ, ਸਾਰਿਆਂ ਨੂੰ ਕਹਿ ਕੇ ਵੋਟਾਂ ਅਸੀਂ ਝਾੜੂ ਨੂੰ ਪਾਵਾਂਗੇ।
ਰਿਸ਼ਤੇਦਾਰਾਂ ਦੀਆਂ ਵੀ ਵੋਟਾਂ ਪਾ ਰਹੇ ਹੋ?
ਰਿਸ਼ਤੇਦਾਰਾਂ ਦੀਆਂ ਵੀ, ਜਿੱਥੇ ਸੱਜਣ ਬੇਲੀ, ਜਿੱਥੇ ਕੋਈ ਸਾਡਾ ਚੱਲਦਾ ਵਾ, ਸਾਰੇ ਕਰਾ ਕੇ ਅਸੀਂ ਐਮਐਲਏ ਸੰਧੂ ਸਾਹਿਬ ਨੂੰ ਬਣਾਵਾਂਗੇ।
2027 ਦੇ ਵਿੱਚ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਮਾਹੌਲ ਵੀ ਝਾੜੂ ਦੀ ਪਾਰਟੀ ਜਿਹੜੀ ਆ ਕਿੱਥੇ ਖੜੀ ਆ?
27 ਵਿੱਚ ਵਧੀਆ ਮਾਹੌਲ ਹੈ ਜੀ। ਜਿਸ ਤਰ੍ਹਾਂ ਵੇਖੋ ਹੁਣ ਜਿਸ ਤਰ੍ਹਾਂ ਹੈ ਕਿ 92 ਐਮਐਲਏ ਮਿਲੇ ਆ ਪੰਜਾਬ ਨੂੰ, ਇਸ ਤਰ੍ਹਾਂ ਹੀ ਵਧੀਆ ਕਾਰਗੁਜ਼ਾਰੀ ਇਹਨਾਂ ਦੀ ਵਧੀਆ ਰਹੀ ਤੇ ਵਧੀਆ ਸਰਵ ਹੋਊਗਾ। ਆਉਣ ਵਾਲੀ ਸਰਕਾਰ ਵੀ ਝਾੜੂ ਦੀ ਬਣੇਗੀ।
ਠੀਕ ਹੈ ਜੀ। ਤੇ ਬਾਬਾ ਜੀ ਕਹਿ ਰਹੇ ਨੇ ਕਿ ਜਿਹੜੀ ਆਉਣ ਵਾਲੀ ਸਰਕਾਰ ਹੈ, ਇਹ ਤਰਨਤਾਰਨ ਸੀਟ ਤਾਂ ਇੱਕ ਪਾਸੇ ਰਹਿ ਗਈ, ਇਹ ਤਾਂ ਝਾੜੂ ਦੀ ਆਉਣੀ ਓ ਆਉਣੀ ਆ। ਜਿਹੜੀ 2027 ਦੇ ਵਿੱਚ ਸਰਕਾਰ ਆਉਣੀ ਆ, ਉਹ ਵੀ ਅਸੀਂ ਭਗਵੰਤ ਮਾਨ ਦੀ ਸਰਕਾਰ ਹੀ ਦੁਬਾਰੇ ਲੈ ਕੇ ਆਉਣੀ ਆ। ਇਹਨਾਂ ਨੂੰ ਵਧੀਆ ਲੱਗਦੀ ਆ ਸਰਕਾਰ। ਧੰਨਵਾਦ।